ਕੀ ਨਾਮ ਹੈ ਤੁਹਾਡਾ?
ਨਿਰਮਲ ਕੌਰ।
ਨਿਰਮਲ ਕੌਰ ਜੀ, ਕਿਹੜਾ ਪਿੰਡ ਆ?
ਹਰਸੀ ਪਿੰਡ ਸਰ।
ਅੱਜ ਇੱਥੇ ਹਸਪੀਟਲ 'ਚ ਬੈਠੇ ਹੋ, ਦਾਖਲ ਸੀ, ਕੀ ਦਿੱਕਤ ਆਈ ਜੀ?
ਸਰ, ਮੇ ਮੇਰੇ ਨਾਲ ਨਾ ਥਾਣਾ tanda police ਨੇ ਘਰੋਂ ਮੈਨੂੰ ਚੱਕ ਕੇ ਲਗਾਏ ਨਾਈਟ ਸੂਟ ਦੇ ਵਿੱਚ, ਮੇਰੇ ਨਾਲ ਗਲਤ ਵਿਵਹਾਰ ਕੀਤਾ ਗਿਆ ਅਤੇ ਮੇਰੇ ਨਾਲ ਕੁੱਟ ਮਾਰ ਕੀਤੀ ਗਈ ਥਾਣੇ ਟਾਂਡੇ ਵਿੱਚ।
ਕਿਉਂ ਕੀਤੀ?
ਜੀ ਮੈਂ ਆਪਣੇ ਖੇਤ ਵਿੱਚੋਂ ਮਿੱਟੀ ਪਟਾਉਂਦੀ ਸੀ, ਕੁਝ ਕੁ ਬੰਦੇ ਸਾਡੇ ਪਿੰਡ ਦੇ ਜਿਹੜੇ ਨਾਲ ਦੇ ਆ, ਉਹਨਾਂ ਨੇ ਮੈਨੂੰ ਆਣ ਕੇ ਗਲਤ ਮੇਰੇ ਨਾਲ ਵਿਵਹਾਰ ਕੀਤਾ ਖੇਤ ਵਿੱਚ ਆਣ ਕੇ, ਤਾਂ ਮੇਰੇ 'ਤੇ ਗਲਤ ਦਰਖਾਸਤ ਦਿੱਤੀ ਉਹਨਾਂ ਨੇ।
ਹੂੰ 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 ਕਿਉਂ ਦਿੱਤੀ ਇਹ, ਕੀ ਕਾਰਨ ਕੀ? ਪਹਿਲਾਂ ਵੀ ਕੋਈ ਲੜਾਈ ਝਗੜਾ ਤੁਹਾਡਾ?
ਹਾਂਜੀ, ਪਹਿਲਾਂ ਵੀ ਇਸ ਬੰਦੇ ਨੇ ਮੇਰੇ ਨਾਲ ਕੁੱਟਮਾਰ ਕੀਤੀ ਸੀ, ਗੁਰਜੀਤ ਸਿੰਘ ਨੇ।
ਹੂੰ
ਉਹਦੇ 'ਤੇ ਮੈਂ ਉਦੋਂ ਵੀ ਉਹਦੇ 'ਤੇ ਮੈਂ ਦਰਖਾਸਤ ਲਿਖਾਈ ਸੀ, ਲੇਕਿਨ ਮੇਰੀ ਉਦੋਂ ਵੀ ਸੁਣਾਈ ਨਹੀਂ ਹੋਈ।
ਹੂੰ
ਸਰ, ਉਸ ਦੀ ਵੀਡੀਓ ਵੀ ਮੇਰੇ ਕੋਲ ਪਈ ਹੋਈ ਆ, ਜਿਹਦੇ 'ਚ ਉਹਨੇ ਮੇਰੇ ਨਾਲ ਕੁੱਟਮਾਰ ਕੀਤੀ।
ਹੂੰ
ਹੁਣ ਕੀ ਗੱਲਬਾਤ ਹੋਈ ਸੀ?
ਹੁਣ ਸਰ ਮੈਂ ਮਿੱਟੀ ਪਟਾ ਰਹੀ ਸੀ, ਮੈਂ ਯਾਨੀ ਕਿ ਮੇਰਾ ਖੇ ਘਰ ਨੀਵਾਂ ਸੀ, ਉਹ ਇੱਕ ਟਰਾਲੀ ਮੈਂ ਖੇਤ 'ਚੋਂ ਮਿੱਟੀ ਆਪਣੇ ਖੇਤ 'ਚ ਲਿਜਾ ਰਹੀ ਸੀ, ਤਾਂ ਪਿੰਡ ਦੇ ਕੁਝ ਕੁ ਬੰਦਿਆਂ ਨੇ ਆਣ ਕੇ, ਉਸ ਦਾ ਬ੍ਰਦਰ ਸੀ ਇੱਕ, ਨਾਲ ਇੱਕ ਹੋਰ ਬੰਦਾ ਸੀਗਾ, ਉਸਨੇ ਯਾਨੀ ਕਿ ਮੇਰੇ ਨਾਲ ਗਾਲੀ ਗਲੋਚ ਕੀਤਾ ਆਣ ਕੇ, ਤਾਂ ਮੇਰਾ ਕੰਮ ਬੰਦ ਕੀਤਾ। ਤਾਂ ਕਹਿੰਦੇ ਤੂੰ ਕੁਛ ਨਹੀਂ ਕਰ ਸਕਦੀ, ਬਈ ਅਸੀਂ ਕਰਨ 'ਤੇ ਆ ਗਏ, ਬਹੁਤ ਕੁਛ ਕਰ ਸਕਦੇ ਹਾਂ।
ਤੇ ਜਿਹੜੀ tanda police ਨੇ ਕਿਉਂ ਕੁੱਟਮਾਰ ਕੀਤੀ ਤੁਹਾਡੇ ਨਾਲ, ਉਹ ਕੀ ਕਾਰਨ ਆ? ਕੋਈ ਰੰਜਿਸ਼ ਸਿਆਸੀ ਸ਼ੈ ਆ ਕੋਈ ਜਾਂ ਕੀ ਆ?
ਸਰ, ਉਹਨਾਂ ਨਾਲ ਤਾਂ ਮੇਰੀ ਕੋਈ ਨਹੀਂ ਸੀਗੀ ਥਾਣਾ ਟਾਂਡੇ ਵਾਲਿਆਂ ਨਾਲ, ਇਹਨਾਂ ਦੀ ਸਪੋਰਟ ਨਾਲ ਹੀ ਜੀ tanda ਥਾਣੇ ਵਾਲਿਆਂ ਨੇ ਮੇਰੇ ਨਾਲ ਕੁੱਟਮਾਰ ਕੀਤੀ।
ਤੇ ਹੁਣ ਵੀ ਜਾਨ ਨੂੰ ਖਤਰਾ ਤੁਹਾਡੇ?
ਹਾਂਜੀ ਜੀ, ਮੇਰੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਆ, ਮੇਰੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਖਤਰਾ ਆ ਜੀ, ਮੇਰੇ ਨਾਲ ਐਟ ਏ ਟਾਈਮ ਕੁਛ ਵੀ ਹੋ ਸਕਦਾ ਹੈ।
ਕੀ ਮੰਗ ਕਰਦੇ ਹੋ?
ਕਿੰਨੇ ਬੱਚੇ?
ਮੈਂ ਇਹੀ ਆ ਮੰਗ ਕਰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ।
ਬੱਚੇ
ਮੈਨੂੰ ਕੁਛ ਵੀ ਕਰ ਸਕਦੇ ਆ ਇਹ ਪਿੰਡ ਵਾਲੇ।
ਫੈਮਿਲੀ 'ਚ ਕੌਣ ਕੌਣ ਹੈ ਤੁਹਾਡੇ?
ਬੱਚੇ ਕਿੰਨੇ?
ਪਿੰਡ ਫੈਮਿਲੀ ਦੇ ਵਿੱਚ ਮੈਂ ਇਕੱਲੀ ਔਰਤ ਹਾਂ, ਮੇਰੇ ਦੋ ਬੱਚੇ ਆ, ਉਹ ਵੀ ਦਿਹਾੜੀ ਟੱਪਾ ਕਰਦੇ।
ਹਸਬੈਂਡ ਹਸਬੈਂਡ ਤੁਹਾਡੇ?
ਹਸਬੈਂਡ ਦੀ ਡੈਥ ਹੋ ਚੁੱਕੀ ਆ।
ਕੋਈ ਰਾਜਨੀਤੀ ਵੀ ਕੋਈ ਉਹਨਾਂ ਦੇ ਪਿੱਛੇ ਕੋਈ ਸਿਆਸੀ ਬੰਦ ਕੋਈ?
ਕੋਈ M L A, M P ਦੀ ਵੀ ਸ਼ੈ?
ਹਾਂਜੀ, mla ਦੀ ਪੂਰੀ ਸਪੋਰਟ ਆ ਜੀ ਇਹਨਾਂ ਦੇ ਨਾਲ।
ਕੌਣ, ਕਿਹੜੇ ਅੰਦਰ?
ਕਿਹੜਾ mla?
ਇਹ ਜੀ mla ਰਾਜਾ ਰਾਜਾ ਆ ਸਾਡੇ ਟਾਂਡੇ ਹਲਕੇ ਦਾ, ਉਹਦੀ ਪੂਰੀ ਸਪੋਰਟ ਆ ਜੀ।
ਹੂੰ ਹੂੰ ਹੂੰ
ਟਾਂਡੇ ਵਿੱਚ ਮੇਰੀ ਕੋਈ ਸੁਣਾਈ ਨਹੀਂ ਹੋ ਰਹੀ।
ਕੀ ਮੰਗ ਕਰਦੇ?
ਮੈਂ ਇਹੀ ਮੰਗ ਕਰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ, ਮੇਰੇ ਨਾਲ ਕੁਛ ਵੀ ਹੋ ਸਕਦਾ ਹੈ।
ਸ਼ਾਰਟ ਕਰ, ਸ਼ਾਰਟ ਕਰ।
ਕੋਈ ਦਰ ਕੋਈ ਦਰ
ਜਿਹੜੇ ਪਹਿਲੀਆਂ ਦਰਖਾਸਤਾਂ ਦਿੱਤੀਆਂ ਸੀ, ਉਹਦਾ ਕੁਝ ਹੋਇਆ?
ਨਹੀਂ ਜੀ ਸਰ, ਉਹਦੇ ਨਾਲ ਮੇਰੀ ਕੋਈ ਵੀ ਨਹੀਂ ਸੁਣਾਈ ਹੋਈ, ਕੋਈ ਸੁਣਾਈ ਨਹੀਂ ਹੋਈ।
ਤੇ ਹੁਣ ਤੁਸੀਂ ਤਿੰਨ ਦਿਨ ਦਾਖਲ ਨੂੰ ਹੋ ਗਏ, ਕੋਈ ਆਇਆ police ਵਾਲਾ ਬਿਆਨ ਲੈਣ?
ਨਹੀਂ ਜੀ, ਨਹੀਂ ਸਰ, ਕੋਈ police ਵਾਲਾ ਨਹੀਂ ਆਇਆ ਇੱਥੇ।
ਦਾਖਲ ਕਰਦੇ ਹੁਣ ਕੁੱਟਮਾਰ police ਨੇ ਕੀਤੀ ਕਿ ਉਹਨਾਂ ਨੇ ਵੀ ਕੀਤੀ ਸੀਗੀ?
ਪਹਿਲਾਂ ਉਸ ਬੰਦੇ ਨੇ ਵੀ ਮੇਰੇ ਨਾਲ ਕੁੱਟਮਾਰ ਕੀਤੀ, ਉਸ ਦੇ ਬ੍ਰਦਰ ਨੇ ਹੁਣ ਮੇਰੇ ਨਾਲ ਗਾਲੀ ਗਲੋਚ ਕੀਤਾ ਅਤੇ ਥਾਣੇ ਵਿੱਚ ਲਿਜਾ ਕੇ ਮੇਰੇ ਨਾਲ ਕੁੱਟਮਾਰ ਹੋਈ ਬਹੁਤ ਜ਼ਿਆਦਾ।
ਸਰ, ਇੱਕ ਨਿਰਮਲ ਕੌਰ ਨਾਮ ਦੀ ਔਰਤ ਹੈ ਜਿਸ ਨੇ ਇਲਜ਼ਾਮ ਲਗਾਇਆ ਕਿ tanda police ਨੇ ਮੈਨੂੰ ਥਾਣੇ ਬੁਲਾ ਕੇ ਮੇਰੇ ਨਾਲ ਮਾਰਕੁੱਟ ਕੀਤੀ। ਕੀ ਸੀ ਮਾਮਲਾ ਸਰ?
ਇਸ ਤਰ੍ਹਾਂ ਜੀ, ਇੱਕ ਨਾ ਹਰਸੀ ਪਿੰਡ ਦੇ ਰਹਿਣ ਵਾਲੇ ਗੁਰਜੀਤ ਸਿੰਘ ਹੈਗੇ ਨੇ, ਉਹਨਾਂ ਵੱਲੋਂ ਕੰਪਲੇਂਟ ਸੀਗੀ ਕਿ ਰਸਤੇ ਦੇ ਨਾਲੋਂ ਜਿਹੜੀ ਇਹ ਲੇਡੀ ਨਿਰਮਲ ਕੌਰ ਹੈ ਵੀ ਇਹਨੇ ਮਿੱਟੀ ਜਿਹੜੀ ਹੈ ਕਾਫੀ ਡੂੰਘੀ ਪੁੱਟ ਲਈ ਹੈ, ਵੀ ਰਸਤੇ ਦੇ ਉੱਤੋਂ ਲੰਘਣਾ ਖਤਰਨਾਕ ਹੈ। ਉਹਦੇ ਸੰਬੰਧ ਵਿੱਚ ਸਾਡੇ ਏਐਸਆਈ ਨਰੇਸ਼ ਕੁਮਾਰ ਨੇ ਦੋਨੋਂ ਪਾਰਟੀਆਂ ਨੂੰ ਤਲਬ ਕੀਤਾ ਸੀਗਾ ਥਾਣੇ, ਤੇ ਇਸੇ ਦੌਰਾਨ ਹੀ ਇਹ ਬਾਹਰ ਸ਼ੈੱਡ ਥੱਲੇ ਬੈਠੇ ਜਿੱਦਾਂ ਇਹਨਾਂ ਦੀ ਥੋੜ੍ਹੀ ਜਿਹੀ ਬੋਲ ਬੁਲਾਰਾ ਹੋਇਆ ਤੇ ਲੇਡੀ ਜਿਹੜੀ ਹੈ ਇਹ ਬਿਨਾਂ ਮਤਲਬ ਕੋਈ ਗੱਲਬਾਤ ਕੀਤਿਆਂ, ਮਤਲਬ ਗਾਲੀ ਗਲੋਚ ਕਰਦੇ ਹੋਏ ਬਾਹਰ ਨੂੰ ਚਲੇ ਗਈ। ਉਸ ਤੋਂ ਬਾਅਦ ਫਿਰ ਉਹ ਅਜੇ ਕੰਪਲੇਂਟ ਪੈਂਡਿੰਗ ਸੀ। ਫਿਰ ਦੁਬਾਰਾ ਇਹਨੂੰ ਲੇਡੀ ਨੂੰ ਜਦੋਂ ਲਿਆ ਕੇ ਬੈਠ ਕੇ ਕੋਸ਼ਿਸ਼ ਕੀਤੀ ਵੀ ਰਾਜੀਨਾਮਾ ਹੋ ਜਾਏ, ਲੇਕਿਨ ਉਹ ਨਹੀਂ ਕਿਸੇ ਪਾਸੇ ਲੱਗਿਆ। ਫਿਰ ਇਹਦੀ ਅਸੀਂ ਪ੍ਰੀਵੈਂਟਿਵ ਜਿਹੜਾ ਅ, ਇਹਦੇ ਖਿਲਾਫ ਜਿਹੜੀ ਅ, ਕੀਤੀ ਹੈ ਜੀ ਮਾਨਯੋਗ ਐਸਡੀਐਮ ਸਾਹਿਬ ਦੀ ਕੋਰਟ ਵਿੱਚ। ਤੇ ਹੁਣ ਜਿਹੜਾ ਮੈਨੂੰ ਤੁਹਾਡੇ ਤੋਂ ਹੀ ਪਤਾ ਲੱਗਿਆ ਵੀ ਜਿਹੜਾ ਇਹ ਬਲੇਮ police ਤੇ ਲਾ ਰਹੀ ਹੈ, ਮਤਲਬ ਇਦਾਂ ਦੀ ਬਿਲਕੁਲ ਮਤਲਬ ਨਹੀਂ ਹੈਗਾ ਜੀ। ਇਹ ਕੋਈ ਕ੍ਰਿਮੀਨਲ ਨਹੀਂ ਹੈ ਵੀ ਇਹਦੇ ਨਾਲ ਕੋਈ ਕੁੱਟਮਾਰ ਕੀਤੀ ਜਾਵੇ, ਬਿਲਕੁਲ ਕੋਈ ਇਦਾਂ ਦੀ ਘਟਨਾ ਨਹੀਂ ਹੋਈ। ਤੇ ਬਾਕੀ ਜਿਹੜਾ ਹੈਗਾ ਇਹਨਾਂ ਵੱਲੋਂ ਵੀ ਜਿਹੜੀ ਕੋਈ ਸਾਡੇ ਨਾਲ ਗੱਲ ਦੂਜੀ ਪਾਰਟੀ ਦੇ ਖਿਲਾਫ, ਇਹ ਹੁਣ ਪਹਿਲਾਂ ਕੋਈ ਪੱਖ ਨਹੀਂ ਰੱਖਿਆ। ਜੇ ਹੁਣ ਕੋਈ ਇਹਨਾਂ ਵੱਲੋਂ ਜਿਹੜੀ ਗੱਲਬਾਤ ਕਰ ਰਹੇ ਨੇ, ਉਹਦਾ ਅਸੀਂ ਵੈਰੀਫਾਈ ਕਰ ਲੈਣਾ। ਜੇ ਕੋਈ ਆਊਗਾ ਤਾਂ ਅਸੀਂ ਦੂਜੀ ਧਿਰ ਦੇ ਖਿਲਾਫ ਵੀ ਜਿਹੜੀ ਪ੍ਰੀਵੈਂਟਿਵ ਕਰ ਦਿਆਂਗੇ ਜੀ, ਕੋਈ ਮੁਸ਼ਕਲ ਨਹੀਂ ਹੈਗੀ।